ਕੱਲ ਫੇਰ ਟੈਸਟ ਹੋਇਆ ਕੱਲ ਸੀਗੀ ਰਿਪੋਰਟ ਨੋਰਮਲ ਇਹਨਾਂ ਨੇ ਕਿਹਾ ਵੀ ਆਪਰੇਸ਼ਨ ਥੋੜਾ ਹੋ ਜਾਏਗਾ ਪੇਸ਼ੈਂਟ ਐਡਮਿਟ ਕਰ ਲਿਆ ਸੀਗਾ ਠੀਕ ਹੈ ਆਪਣਾ ਪੇ 9:30 ਵਜੇ ਐਡਮਿਟ ਹੋ ਗਏ ਸੀਗੇ ਉਸ ਤੋਂ ਬਾਅਦ ਉਹਨਾਂ ਦੇ ਕਿਟ ਗਲੂਕੋਜ਼ ਦੀ ਡ੍ਰਿਪ ਲੱਗੀ ਸੀ 1 ਵਜੇ ਤੱਕ ਫਿਰ ਉਸ ਤੋਂ ਬਾਅਦ 3-7 ਵਜੇ ਤੱਕ ਫੇਰ ਡ੍ਰਿਪ ਲੱਗੀ 7:30 ਵਜੇ ਤੱਕ ਪੇਸ਼ੈਂਟ ਠੀਕ ਸੀਗਾ ਬਿਲਕੁਲ ਨੋਰਮਲ ਸੀਗਾ ਫਿਰ ਉਸ ਤੋਂ ਬਾਅਦ 7:40 ਦੇ ਵਿੱਚ ਇਹਨਾਂ ਨੇ ਆਪਰੇਸ਼ਨ ਕਰਾਉਣ ਲੈ ਕੇ ਚਲੇ ਗਏ ਫਿਰ ਉਸ ਤੋਂ ਬਾਅਦ 8-5 ਦੇ ਵਿੱਚ ਪੇਸ਼ੈਂਟ ਬਾਹਰ ਆਇਆ ਕੋਈ ਹੋਸ਼ ਨਹੀਂ ਸੀਗਾ ਕੋਈ ਨੋਰਮਲ ਐਵੇਂ ਸੀਗਾ ਬਿਲਕੁਲ ਡੈੱਡ ਸੀਗਾ ਮੈਨੂੰ ਕਹਿੰਦੇ ਪੇਸ਼ੈਂਟ ਦੇ ਇੰਜੈਕਸ਼ਨ ਲੱਗਿਆ ਹੋਇਆ ਠੀਕ ਹੈ ਉਹ ਹੋਸ਼ੇ ਆਉਣ ਨੂੰ ਇੱਕ ਦੋ ਘੰਟੇ ਵੀ ਲੱਗ ਜਾਂਦੇ ਨੇ बच्चे को भी वो छोटा सा मेरा बेटा वो ममी, ममी कर रहा उसका ऑपरेशन कर गए कहा मेरी बच्ची को पूछा पूछाया जहाँ ऑपरेशन हुआ वहाँ क्यों नहीं किया ठीक है क्यों ऑपरेशन किया जब मेरी बेटी को कहा सब ठीक है ऑपरेशन हो जाएगा सब ठीक फिर क्या हुआ दिखे फिर दिखे क्या हुआ कल सुबह दस ग्यारह बजे गई मेरी बेटी नहा के तैयार हो गए खूब बढ़िया ठीक थी बिल्कुल ਉਹਨਾਂ ਦੇ ਕੁਝ ਸਮਝ ਨਹੀਂ ਲੱਗਿਆ ਫਿਰ ਉਹਨਾਂ ਨੇ ਦੂਸਰੇ ਹਸਪੀਟਲ ਦੇ ਵਿੱਚ ਐਡਮਿਟ ਕਰਤਾ ਨਾਲੇ ਮੈਨੂੰ ਦੱਸਿਆ ਵੀ ਨਹੀਂ ਨਾ ਕੋਈ ਲਿਖਤ ਦੇ ਦੱਸਿਆ ਮੈਨੂੰ ਕਿ ਵੀ ਤੁਹਾਨੂੰ ਆ ਹਸਪੀਟਲ 'ਚ ਲੈ ਕੇ ਜਾਣਾ ਐਂਬੂਲੈਂਸ ਉਹਨਾਂ ਨੇ ਕਰਾਈ ਐਂਬੂਲੈਂਸ ਕਰਾ ਕੇ ਲਿਵਾਸ ਲਿਵਾਸ ਹਸਪੀਟਲ ਦੇ ਵਿੱਚ ਲੈ ਗਏ ਸੀਗੇ ਠੀਕ ਹੈ ਫਿਰ ਉੱਥੇ ਲੈ ਗਏ ਉੱਥੇ ਫਿਰ ਇਹਨਾਂ ਦਾ ਜਿਹੜਾ ਵਾਰਡ ਦੇ ਬੰਦੇ ਗਏ ਸੀਗੇ ਉੱਥੇ ਡਾਕਟਰਾਂ ਨੇ ਚੈੱਕ ਕੀਤਾ ਉਹਨਾਂ ਨੂੰ ਦੱਸਤਾ ਕਿ ਤੁਹਾਡਾ ਪੇਸ਼ਣ ਨਹੀਂ ਹੈਗਾ मेरी बेटी को इंसाफ चाहिए मेरी मेरा वो जरा सा बच्चा दुश्ञे। दुश्ञे। मम्मी मम्मी कर रहा वो रो रहा घर में कहा चला के दू मैं मम्मी मैं दिल्ली से हूँ मेरा नाम सची है मैं दिल्ली से हूँ मेरी बेटी मेरी तनु बेटी थी मुझे इंसाफ चाहिए मेरी बेटी का ये भी नहीं पता कहा मैं तो सुबह से दिखी भी नहीं कौन से हॉस्पिटल में ਉਨ ਡਾਕਟਰوں ਦਾ ਇਲਾਜ ਹੋਣਾ ਚਾਹੀਏ ਬਿਲਕੁਲ ਹੋਣਾ ਚਾਹੀਏ ਇਲਾਜ ਆਪਰੇਸ਼ਨ ਤੋਂ ਬਾਅਦ ਉਹਨੂੰ ਬਾਅਦ ਚ ਹੋਸ਼ ਨਹੀਂ ਆਏ ਉਹ ਆਪਣੇ ਲਵਾਸਾ ਹਸਪੀਟਲ ਲੈ ਗਏ ਉੱਥੇ ਡੈੱਡ ਡਿਕਲੇਅਰ ਕਰ ਦਿੱਤਾ ਸੀਗਾ ਅਸੀਂ ਉਹਨਾਂ ਦੇ ਵਾਰਸਾਂ ਦੇ ਬਿਆਨ ਹਾਸਲ ਕਰਕੇ ਪੋਸਟਮਾਨ ਮਕਾਉਣ ਵ ਤੇ ਭੇਜਿਆ ਸੀ ਮਸਤਾ ਦੇ ਡਾਕਟਰਾਂ ਦਾ ਰਿਪੋਰਟ ਹੁਣ ਆਇਆ ਜਾ ਰਿਹਾ ਜੋ ਵੀ ਪੋਸਟਵਾਲੀ ਰਿਪੋਰਟ ਆਉਗੀ ਉਹਦੇ ਹਿਸਾਬ ਨਾਲ ਬੰਦੀ ਕਰ ਵੀ ਕੀਤੀ ਜਾਓਗੇ ਮੁਜੇ ਕਹਾਂ ਮੇਰਾ ਨਾਮ ਸੁਮਿਤਰਾ ਕੁਝ ਨਹੀਂ ਹੋ ਆਪਰੇਸ਼ਨ ਕਰਾਣੇ ਗਈ ਸੀ ਤੇ ਆਪਰੇਸ਼ਨ ਮੇ 7 ਵਜੇ ਲੈ ਕੇ ਗਏ ਉਹਨਾਂ ਨੇ 7:30 ਵਜੇ ਬਾਹਰ ਘਰ ਲਿਆ ਉਹਨਾਂ ਨੇ ਇਹ ਸੁਬਮ ਹਸਪਤਾਲ ਸੁਬਮ ਹਸਪਤਾਲ ਹੈ ਖੰਨਾ ਸਾਈਂ ਸੁਬਮ ਹਸਪਤਾਲ ਖੰਨਾ ਪੀਰ ਖੰਨਾ ਰੋਡ ਤੇ ਪੀਰ ਖੰਨਾ ਰੋਡ ਤੇ ਹੈ ਸਾਰੇ ਪਿੱਤੇ ਕੀ ਪੱਤਰੀ ਦਾ ਆਪਰੇਸ਼ਨ ਹੋਣਾ ਹੈਗਾ ਪਿੱਤੇ ਕੀ ਪੱਤਰੀ ਦਾ ਪੱਤਰਾ ਆਉਣਾ ਹੈ कल ले गई थी, थी, थी कल ले गई थी आ, कल सवेरी गई थी शाम ਨੂੰ ਨਾ ਪਰੇਸ਼ਨ ਕਰਾ 7 ਵਜੇ ਬਾੜਾ ਮੇਰੇ ਬੇਟੇ 1 ਘੰਟੇ ਦੇ ਵਿੱਚ ਉਹਨਾਂ ਘਾਰ ਕੇ ਉਹਨੂੰ ਆਈਬੀਆਈ ਹਸਪੀਟਲ ਚ ਆਪਣਾ ਐਂਬੂਲੈਂਸ ਲੈ ਜਾ ਕੇ ਪਿੱਛੇ ਐਡਮਿਟ ਕਰਾ ਸਟਾਪ ਛੱਡ ਕੇ ਚੱਲ ਗਿਆ ਆ ਜੀ ਆਪ ਦੀ ਬਹੂ ਦਾ ਕੀ ਨਾਮ ਤੁਨੂੰ ਨਾ ਮੈਂ ਤੁਨੂੰ 23 ਸਾਲ ਦੀ 24 ਸਾਲ ਦੀ ਛੋਟਾ ਜਿਹਾ ਬੱਚਾ ਛੋਟਾ ਜਿਹਾ 4 ਸਾਲ ਹੋਏਗੇ ਅਕਤੂਬਰ ਮੈਂ ਨਵੰਬਰ ਮੈਂ वो कहाँ पर है है हमें हमें नहीं नहीं पता नहीं पता पर लेके गए हमें नहीं पता कौन से तो हॉस्पिटल में हाँ वो इस वही लेके गए थे हॉस्पिटल वाले जिस हॉस्पिटल से ऑपरेशन चाहिए मेरे बच्चे को भी वो छोटा सा मेरा बेटा वो मम्मी मम्मी कर रहा उसका ऑपरेशन करके कहा मेरी बच्ची को पूछाया क्यू पूछाया जहाँ ऑपरेशन हुआ वहाँ क्यों नहीं किया ठीक है क्यों ऑपरेशन किया जब मेरी बेटी कोई कमी थी उन्होंने कहा सब ठीक है ऑपरेशन हो जाएगा सब ठीक फिर क्या हुआ फिर क्या हुआ कल सुबह दस ग्यारह बजे गई मेरी बेटी नहा दो गए तैयार हो गए खूब बढ़िया ठीक थी बिल्कुल ऑपरेशन कल शाम को साढ़े सात बजे लेके गए सात बजे लेके गए।, ले गए अंदर साढ़े सात बजे बाहर ले आए पिते का थैली का। डॉक्टरों ने कहा इसकी हार्ट बीट कम हो रही है हार्ट बीट नहीं चल रही उसे दूसरे हॉस्पिटल में रेफर कर दिया ये हुआ हमें नहीं पता जी नहीं और खाली करके चले गए मेरे को मैं हाँ। मैं बोला कहा मैडम तुम चलो साथ कहता हम नहीं जाएंगे नहीं मेरा स्टाफ जा रहा साथ में मैं नहीं, नहीं जाऊंगी तो आप क्या चाहते हमें, हमें इंसाफ मेरी बेटी को इंसाफ चाहिए मेरा वो जरा सा बच्चा मम्मी मम्मी बेटी, बेटी दी <laughs> मुझे इंसाफ चाहिए मेरी बेटी का ये भी नहीं पता था तो सुबह से दिखी भी नहीं कौन से हॉस्पिटल में <laughs> मेरी ठीक ठाक डॉक्टरों का इलाज होना चाहिए बिल्कुल होना चाहिए इलाज ਸਰ ਜੀ ਨਾਮ ਹੈ ਤੁਡਾ ਮੇਰਾ ਨਾਮ ਸਨੀ ਕੁਮਾਰ ਹੈ ਸਨੀ ਜੀ ਕੀ ਮਾਮਲਾ ਹੈ ਇਹ ਜਿਹੜਾ ਸ਼ਿਵਮ ਹਸਪੀਟਲ ਦਾ ਮਾਮਲਾ ਏ ਇਦਾਂ ਹੈ ਜੀ ਅਸੀਂ ਕੱਲ ਆਪਣਾ ਟੈਸਟ ਕਰਵਾਉਣ ਗਏ ਸੀਗੇ ਮਾਈਲੇਜ ਦਾ ਉਤੋਂ ਪਹਿਲਾਂ ਵੀ ਟੈਸਟ ਹੋਇਆ ਸੀ ਉਹਦੇ ਵਿੱਚ ਰਿਪੋਰਟ ਜ਼ਿਆਦਾ ਆਈ ਸੀਗੀ ਮਾਈਲੇਜ ਟੈਸਟ ਕੱਲ ਫੇਰ ਟੈਸਟ ਹੋਇਆ ਕੱਲ ਸੀਗੀ ਰਿਪੋਰਟ ਨੋਰਮਲ ਇਹਨਾਂ ਨੇ ਕਿਹਾ ਵੀ ਆਪਰੇਸ਼ਨ ਥੋੜਾ ਹੋ ਜਾਏਗਾ ਪੇਸ਼ੈਂਟ ਐਡਮਿਟ ਕਰ ਲਏ ਸੀਗਾ ਠੀਕ ਹੈ ਆਪਣਾ ਪੇ 9:30 ਵਜੇ ਐਡਮਿਟ ਹੋ ਗਏ ਸੀਗੇ ਉਤੋਂ ਬਾਅਦ ਉਹਨਾਂ ਦੇ ਇੱਕ ਗਲੂਕੋਜ਼ ਦੀ ਡ੍ਰਿਪ ਲੱਗੀ ਸੀ 1 ਵਜੇ ਤੱਕ ਫਿਰ ਉਤੋਂ ਬਾਅਦ 3-7 ਵਜੇ ਤ 7:30 ਵਜੇ ਤੱਕ ਪੇਸ਼ੈਂਟ ਠੀਕ ਸੀਗਾ ਬਿਲਕੁਲ ਨੋਰਮਲ ਸੀਗਾ ਫਿਰ ਉਹ ਤੋਂ ਬਾਅਦ 7:40 ਦੇ ਵਿੱਚ ਇਹਨਾਂ ਨੇ ਆਪਰੇਸ਼ਨ ਕਰਾਉਣ ਲੈ ਕੇ ਚਲੇ ਗਏ ਫਿਰ ਉਹ ਤੋਂ ਬਾਅਦ 8:05 ਦੇ ਵਿੱਚ ਪੇਸ਼ੈਂਟ ਬਾਹਰ ਆਇਆ ਕੋਈ ਹੋਸ਼ ਨਹੀਂ ਸੀਗਾ ਕੋਈ ਨੋਰਮਲ ਐਵੇਂ ਸੀਗਾ ਬਿਲਕੁਲ ਡੈੱਡ ਸੀਗਾ ਮੈਨੂੰ ਕਹਿੰਦੇ ਪੇਸ਼ੈਂਟ ਦੇ ਇੰਜੈਕਸ਼ਨ ਲੱਗਿਆ ਹੋਇਆ ਠੀਕ ਹੈ ਉਹ ਹੋਸ਼ੇ ਆਉਣ ਨੂੰ ਇੱਕ ਦੋ ਘੰਟੇ ਵੀ ਲੱਗ ਜਾਂਦੇ ਨੇ ਫਿਰ ਮੈਂ 9:00 ਵਜੇ ਉਹਨਾਂ ਨੂੰ ਕਿਹਾ ਮੈਂ ਕਿ ਪੇਸ਼ੈਂਟ ਕੋਈ ਵੀ ਮੂਮੈਂਟ ਨਹੀਂ ਕਰ ਰਿਹਾ ਠੀਕ ਹੈ ਤੁਸੀਂ ਦੇਖੋ ਫਿਰ ਉਹਨਾਂ ਦਾ ਵਾਰ ਦਾ ਮੁੰਡਾ ਇੱਕ ਆਇਆ ਉਹਨੇ ਚੈੱਕ ਕੀਤਾ ਕੰਦਾ ਮੈਂ ਡਾਕਟਰ ਸਾਹਿਬ ਨੂੰ ਬੁਲਾ ਕੇ ਲੈ ਕੇ ਆਂਦਾ। ਉਹ ਡਾਕਟਰ ਨੂੰ ਬੁਲਾ ਕੇ ਲੈ ਕੇ ਆਇਆ 9:30 ਵਜੇ ਤੱਕ ਉਹਨਾਂ ਨੇ ਕੀ ਕੀਤਾ ਮੈਨੂੰ ਨਹੀਂ ਪਤਾ। ਫਿਰ ਉਹ ਮੈਨੂੰ ਕਹਿੰਦੇ ਵੀ ਇਹਨਾਂ ਨੂੰ ਦੂਸਰਾ ਹਸਪੀਟਲ ਲੈ ਕੇ ਜਾਣਗੇ। ਮੈਂ ਕਿਹਾ ਕਿ ਕਿਉਂ ਲੈ ਕੇ ਜਾਣਗੇ? ਕਹਿੰਦੇ ਇਹਨਾਂ ਦੀ ਜੋ ਨਬਜ਼ ਹੈ ਉਹ ਚੱਲ ਨਹੀਂ ਰਹੀ, ਥੋੜੀ-ਥੋੜੀ ਸਲੋ ਚੱਲ ਰਹੀ ਹੈ। ਦੂਸਰੇ ਹਸਪੀਟਲ ਲੈ ਕੇ ਜਾਵਾਂਗੇ। ਮੈਨੂੰ ਜਦੋਂ ਤੁਹਾਨੂੰ ਕਦ ਪਤਾ ਲੱਗਿਆ ਵੀ ਉਹ ਡੈੱਡ ਹੋ ਗਏ? ਮੈਨੂੰ ਸਰੇ 9 ਵਜੇ ਪਤਾ ਲੱਗਿਆ ਜਿਸ ਟਾਈਮ ਮੈਨੂੰ ਇਹਨਾਂ ਨੇ ਕਿਹਾ ਸੀ ਜੇ ਘੰਟੇ ਤੱਕ ਤੁਸੀਂ ਮੂਮੈਂਟ ਹੋਊਗੀ ਤੁਹਾਨੂੰ ਪਤਾ ਲੱਗ ਜਾਊਗਾ ਮੈਂ ਘੰਟੇ ਬਾਅਦ ਉਹਨਾਂ ਨੇ ਚੈੱਕ ਕੀਤਾ ਕੋਈ ਮੂਮੈਂਟ ਨਹੀਂ ਸੀ ਕਿ ਫਿਰ ਮੈਂ ਜਦ ਇਹਨਾਂ ਦੇ ਸਟਾਫ ਨੂੰ ਬੁਲਾਇਆ ਇਹਨਾਂ ਦੇ ਸਟਾਫ ਨੇ ਚੈੱਕ ਕੀਤਾ ਫਿਰ ਇਹਨਾਂ ਦੇ ਇਹਨਾਂ ਸਟਾਫ ਨੇ ਡਾਕਟਰ ਨੂੰ ਬੁਲਾਇਆ ਆਪਣੇ ਡਾਕਟਰ ਨੇ ਸਾਰਾ ਕਾਰਵਾਈ ਕੀਤੀ ਉਹਨਾਂ ਦੇ ਕੁਝ ਸਮਝ ਨਹੀਂ ਲੱਗਿਆ ਫਿਰ ਉਹਨਾਂ ਨੇ ਦੂਸਰੇ ਹਸਪੀਟਲ ਇਹ ਵਿੱਚ ਐਡਮਿਟ ਕਰਤਾ ਨਾਲੇ ਮੈਨੂੰ ਦੱਸਿਆ ਵੀ ਨਹੀਂ ਨਾ ਕੋਈ ਲਿਖਤ ਦੇ ਦੱਸਿਆ ਮੈਨੂੰ ਕਿ ਵੀ ਤੁਹਾਨੂੰ ਆ ਹਸਪੀਟਲ ਚ ਲੈ ਕੇ ਜਾਣਾ ਐਮਬੂਲੈਂਸ ਉਹਨਾਂ ਨੇ ਕਰਾਈ ਐਮਬੂਲੈਂਸ ਕਰਾ ਕੇ ਲਿਵਾਸ ਲਿਵਾਸ ਹਸਪੀਟਲ ਦੇ ਵਿੱਚ ਲੈ ਗਏ ਸੀਗੇ ਠੀਕ ਹੈ ਫਿਰ ਉੱਥੇ ਲੈ ਗਏ ਉੱਥੇ ਫਿਰ ਇਹਨਾਂ ਦਾ ਜਿਹੜਾ ਵਾਰ ਦੇ ਬੰਦੇ ਗਏ ਸੀਗੇ ਉੱਥੇ ਡਾਕਟਰਾਂ ਨੇ ਚੈੱਕ ਕੀਤਾ ਉਹਨਾਂ ਨੂੰ ਦੱਸਤਾ ਕਿ ਤੁਹਾਡਾ ਪ੍ਰੈਸ਼ਰ ਨਹੀਂ ਹੈਗਾ ਇਹਨਾਂ ਦੇ ਜਿਹੜੇ ਬੰਦੇ ਆਏ ਸੀਗੇ ਤਿੰਨ ਚਾਰ ਮੈਂ ਆਏ ਸੀਗੇ ਉਹ ਜਦ ਇਹ ਗੱਲ ਸੁਣ ਕੇ ਡਾਕਟਰ ਨੇ ਨਾਲ ਗੱਲ ਹੋਈ ਤੇ ਉੱਥੋਂ ਨਿਕਲ ਗਏ ਉਹ ਕਾਲਾ ਆਪਰੇਸ਼ਨ ਕਰਾਇਆ ਸੀ ਪਿੱਤੇ ਦਾ ਆਪਰੇਸ਼ਨ ਕਰਵਾਏ ਸੀ ਜਿਸੀਂ ਨੇ ਪੱਥਰੀ ਦਾ ਠੀਕ ਹੈ ਪਿੱਤੇ ਦਾ ਆਪਰੇਸ਼ਨ ਡਾਕਟਰ ਨਾਲ ਮੇਰੀ ਗੱਲ ਹੋਈ ਕਹਿੰਦੇ ਨੋਰਮਲ ਆਪਰੇਸ਼ਨ ਹੋ ਗਿਆ ਠੀਕ ਹੈ ਕੋਈ ਦਿੱਕਤ ਨਹੀਂ ਹੈ ਠੀਕ ਹੈ ਇਹਨਾਂ ਨੂੰ ਆਪਰੇਸ਼ਨ ਯਾਨੀ ਕਿ ਆਪਣਾ ਹੋ ਜਾਗਾ ਉਹ ਸਾਡੇ ਘੰਟੇ ਤੱਕ ਕਿਹੜਾ ਹਸਪਤਲ ਹੈ ਸੀਵਾਮ ਹਸਪਤਲ ਹੈ ਜੀ ਕਿੱਥੇ ਆਪਣੇ ਪੀਰਖੰਡਾ ਰੋਡ ਦੇ ਵਿੱਚ ਖੰਨੇ ਦੇ ਵਿੱਚ ਤੇ ਹੁਣ ਤੁਸੀਂ ਇੱਥੇ ਆਏ ਹੋ ਕਿ ਮੈਂ ਕਿੱਥੇ ਆਏ ਸੀਗੇ ਜੀ ਠੀਕ ਹੈ ਸੀਵਾਉ ਇਧਰ ਲਿਵਾਏ ਹਸਪਤਲ ਨੇ ਆਪਣੀ ਰਿਪੋਰਟ ਲਿਖਾਈ ਥਾਣੇ ਦੇ ਵਿੱਚ ਆ ਕੇ ਕਿ ਸਾਡੇ ਕੋਲ ਇਦਾਂ ਪੇਸ਼ੈਂਟ ਆਇਆ ਹੈ ਸੀਵਾਮ ਹਸਪਤਲ ਦੇ ਵਿੱਚ ਫਿਰ ਅਸੀਂ ਹੁਣ ਉਹਦੇ ਖਿਲਾਫ ਰਿਪੋਰਟ ਦਰਜ ਕੀਤੀ ਗਈ ਫਿਰ ਇਹ ਕਹਿੰਦੇ ਵੀ ਅਸੀਂ ਰਿਪੋਰਟ ਤਾਂ ਕਰਾਂਗੇ ਜਦ ਤੱਕ ਉਹਦਾ ਉਹ ਹੋਏਗਾ ਪੋਸਟਮਾਰਟਮ ਹੋਏਗਾ ਉਸ ਤੋਂ ਬਾਅਦ ਅਸੀਂ ਅਗਲੀ ਕਾਰਵਾਈ ਕਰਾਂਗੇ ਠੀਕ ਹੈ ਇਹ ਤਨੂ ਨਾਮ ਦੀ ਲੇਡੀ ਸੀਗੀ ਉਹ ਮਾ 23 ਸਾਲ ਦੀ ਸੀਗੀ ਕੱਲ ਆਪਣੇ ਪਿੱਤੇ ਦੀ ਪਥਰੀ ਦਾ ਆਪਰੇਸ਼ਨ ਕਰਾਉਣ ਵਾਸਤੇ ਆਏ ਸੀਗੀ ਆਪਰੇਸ਼ਨ ਤੋਂ ਬਾਅਦ ਉਹਨੂੰ ਬਾਅਦ ਚ ਹੋਸ਼ ਨਹੀਂ ਆਇਆ ਉਹ ਆਪਣੇ ਲਵਾਸਾ ਹਸਪੀਟਲ ਲੈ ਗਏ ਉੱਥੇ ਡੈੱਡ ਡਿਕਲੇਅਰ ਕਰ ਦਿੱਤਾ ਸੀਗਾ ਅਸੀਂ ਉਹਨਾਂ ਦੇ ਵਾਰਸਾਂ ਦਾ ਬਿਆਨ ਹਾਸਲ ਕਰਕੇ ਪੋਸਟ ਮਾਰਨ ਕਰਾਉਣ ਵਾਸਤੇ ਭੇਜਿਆ ਸੀ ਉਹਨਾਂ ਸਟਾਫ ਦੇ ਡਾਕਟਰਾਂ ਦਾ ਰਿਪੋਰਟ ਬਣਾਇਆ ਜਾ ਰਿਹਾ ਜੋ ਵੀ ਪੋਸਟਵਾਨੀ ਰਿਪੋਰਟ ਆਉਗੀ ਉਹਦੇ ਹਿਸਾਬ ਨਾਲ ਬੰਦੀਕਾਰ ਹੋਈ ਕਿਤੇ ਜਾਊਗੀ ਥੈਂਕ ਯੂ